ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਲਾਡੋਵਾਲ ਦੇ ਵਿੱਚ ਭਾਰਤੀ ਮੱਕੀ ਖੋਜ ਕੇਂਦਰ ਦੀ ਬਿਲਡਿੰਗ ਦਾ ਉਦਘਾਟਨ ਸੀਗਾ, ਤਾਂ ਇਹ ਉਦਘਾਟਨ ਕੇਂਦਰੀ ਮੰਤਰੀ shivraj Chouchan ਨੇ ਕੀਤਾ। ਉਹਨਾਂ ਦੇ ਨਾਲ ਪੰਜਾਬ ਦੀ ਲੀਡਰਸ਼ਿਪ ਤੇ ਨਾਲ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ ਮੌਜੂਦ ਸੀਗੇ। ਕਿਸਾਨਾਂ ਦੇ ਲਈ ਜਿਵੇਂ ਕਿਹੜਾ ਹੜ੍ਹ ਵਾਲਾ ਇਲਾਕਾ, ਉਹਦੇ ਲਈ ਕੁਛ ਇਹਨਾਂ ਨੇ ਅਨਾਉਂਸਮੈਂਟ ਕੀਤੀ ਇਸ, ਇਸ ਸਮੇਂ। ਤਾਂ ਕੇਂਦਰੀ ਮੰਤਰੀ ਨੇ ਇਹ ਕਿਹਾ ਕਿ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਕਿਸਾਨਾਂ ਨੂੰ ਕਣਕ ਦਾ ਬੀਜ ਫਰੀ ਮੁਹੱਈਆ ਕਰਾਉਣ ਵਾਸਤੇ ਪੰਜਾਬ ਸਰਕਾਰ ਨੂੰ ਲਗਭਗ ਚੁਹੱਤਰ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈਗੀ ਹੈ ਉਹ ਭੇਜ ਦਿੱਤੀ ਗਈ ਹੈ। ਇਹਦੇ ਨਾਲ ਹੀ ਤੇਲ ਬੀਜ ਦੇ ਲਈ ਤਿੰਨ ਕਰੋੜ ਚੌਵੀ ਲੱਖ ਰੁਪਏ ਦੀ ਰਾਸ਼ੀ ਪੰਜਾਬ ਸਰਕਾਰ ਨੂੰ ਭੇਜ ਦਿੱਤੀ ਗਈ ਹੈ। ਤਾਂ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗਾ, ਜਿਹਨਾਂ ਨਾਲ ਹੜ੍ਹਾਂ ਨਾਲ ਨੁਕਸਾਨ ਹੋਇਆ ਹੈ, ਜਿਸ ਤਰੀਕੇ ਨਾਲ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ, ਤਾਂ ਤੁਹਾਨੂੰ ਜਿਹੜਾ ਹੈਗਾ ਫਰੀ ਕਣਕ ਦਾ ਅਤੇ ਸਰ੍ਹੋਂ ਦਾ ਬੀਜ ਜਿਹੜਾ ਹੈਗਾ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਾਇਆ ਜਾਏਗਾ। ਕੇਂਦਰ ਸਰਕਾਰ ਦਾ ਹਿੱਸਾ ਜਿਹੜਾ ਹੈਗਾ ਪੰਜਾਬ ਕੋਲੇ ਪਹੁੰਚ ਚੁੱਕਾ ਹੈ। ਦੂਸਰੀ ਗੱਲ, ਜਿਨ੍ਹਾਂ ਵਿਅਕਤੀਆਂ ਦੇ ਮਕਾਨਾਂ ਨੂੰ ਨੁਕਸਾਨ ਹੋਇਆ ਹੈ, ਕੇਂਦਰੀ ਮੰਤਰੀ ਨੇ ਦੱਸਿਆ ਕਿ ਪਹਿਲਾਂ ਚੌਦਾਂ ਹਜ਼ਾਰ ਮਕਾਨਾਂ ਦੀ ਲਿਸਟ ਭੇਜੀ ਗਈ ਸੀਗੀ ਤੇ ਉਹਦਾ ਪ੍ਰਤੀ ਮਕਾਨ ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਸੈ- ਦੇ ਲਗਭਗ ਜਿਹੜਾ ਹੈਗਾ ਇੱਕ ਲੱਖ ਵੀਹ ਹਜ਼ਾਰ ਜਿਹੜਾ ਹੈਗਾ ਮਕਾਨ ਦੀ ਮੁਰੰਮਤ ਵਾਸਤੇ, ਚਾਲੀ ਹਜ਼ਾਰ ਟਾਇਲਟ ਤੇ ਮਜ਼ਦੂਰੀ ਦੇ ਲਈ ਜਿਹੜਾ ਹੈਗਾ ਉਹ ਜਾਰੀ ਕਰ ਦਿੱਤਾ ਗਿਆ। ਨਾਲ ਹੀ ਇਸ ਸਮ- ਸਮਾਗਮ ਦੇ ਵਿੱਚ ਹੀ ਛੱਤੀ ਹਜ਼ਾਰ ਸੱਤ ਸੌ ਤਿੰਨ ਹੋਰ ਮਕਾਨਾਂ ਦੇ ਮਕ ਉਹਨਾਂ ਨੇ ਦੱਸਿਆ ਕਿ ਪਿਛਲੇ ਦਿਨੀ ਪੰਜਾਬ ਸਰਕਾਰ ਨੇ ਇੱਕ ਨਵੀਂ ਲਿਸਟ ਭੇਜੀ ਹੈ, ਜਿਹਦੇ ਵਿੱਚ ਛੱਤੀ ਹਜ਼ਾਰ ਸੱਤ ਸੌ ਤਿੰਨ ਮਕਾਨਾਂ ਨੂੰ ਨੁਕਸਾਨ ਹੋਣ ਦੀ ਗੱਲਬਾਤ ਕੀਤੀ ਗਈ ਹੈ। ਤਾਂ ਉਸ ਲਿਸਟ ਦੇ ਹਿਸਾਬ ਦੇ ਨਾਲ ਇੱਕ ਲੱਖ ਸੱਠ ਹਜ਼ਾਰ ਰੁਪਇਆ ਪ੍ਰਤੀ ਵਿਅਕਤੀ ਛੱਤੀ ਹਜ਼ਾਰ ਸੱਤ ਸੌ ਤਿੰਨ ਮਕਾਨਾਂ ਦੇ ਲਈ ਅੱਜ ਇਸ ਸਮਾਗਮ ਦੇ ਵਿੱਚ ਜਾਂ ਸੀਗਾ ਕੇਂਦਰੀ ਮੰਤਰੀ ਨੇ ਇਹ ਪੈਸੇ ਸੌਂਪੇ। ਇਸੇ ਸਮੇਂ ਇਹ ਦੱਸਿਆ ਗਿਆ ਕਿ ਪੰਜਾਬ ਦੇ ਕਿਸਾਨ ਬਹੁਤ ਮਿਹਨਤੀ ਨੇ, ਹੜ੍ਹਾਂ ਦੇ ਨਾਲ ਜੋ ਨੁਕਸਾਨ ਹੋਇਆ ਉੱਥੇ ਸਰਕਾਰ ਨਾਲ ਖੜੀ ਹੈ। ਕੇਂਦਰ ਸਰਕਾਰ ਹੋਵੇ ਚਾਹੇ ਰਾਜ ਸਰਕਾਰ ਹੋਵੇ, ਕੋਈ ਆਪਸੀ ਮਤਭੇਦ ਨਹੀਂ ਹੈ, ਕੋਈ ਇੱਥੇ ਰਾਜਨੀਤੀ ਨਹੀਂ ਹੋਏਗੀ ਤੇ ਦੋਵੇਂ ਸਰਕਾਰਾਂ ਮਿਲ ਕੇ ਜਿਹੜਾ ਹੈਗਾ ਇੱਥੇ ਕੰਮ ਕਰਨਗੀਆਂ ਤੇ ਉਹਨਾਂ ਦਾ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਏਗੀ। ਨਾਲ ਇੱਥੇ ਇਹ ਵੀ ਦੱਸਿਆ ਗਿਆ ਕਿ ਹੜ੍ਹ ਪ੍ਰਭਾਵਿਤ ਇਲਾਕੇ ਦੇ ਕਿਸਾਨਾਂ ਦੇ ਲਈ ਲਗਭਗ ਗਿਆਰਾਂ ਲੱਖ ਨੌ ਹਜ਼ਾਰ ਕਿਸਾਨਾਂ ਦੀ ਪੀਐਮ ਕਿਸਾਨ ਸਨਮਾਨ ਨਿਧੀ ਦੀ ਇੱਕੀਵੀਂ ਕਿਸ਼ਤ ਐਡਵਾਂਸ ਦੇ ਵਿੱਚ ਪਾ ਦਿੱਤੀ ਗਈ ਹੈ। ਤਾਂ ਇਹ ਅੱਜ ਦੇ ਪ੍ਰੋਗਰਾਮ ਦੇ ਵਿੱਚ ਜੋ ਕਿਸਾਨਾਂ ਦੇ ਲਈ ਸੀਗਾ ਉਹ ਹੈ।
silt हटाने के लिए भी मैं आपसे कह रहा हूं, जिन खेतों में, क्योंकि मैं तो गया था, silt जम गई, रेत जम गई, वो हटाने के लिए भी राशि देने का प्रावधान किया हुआ, ताकि किसानों के खेत में अगर मिट्टी हटाना हो, silt हटाना हो, तो silt हटाने के लिए भी उनके पास पैसे की कमी ना रहे। अरे जो भाई तकलीफ में है उनकी सेवा ही करना तो ऊपर वाले की पूजा है।